ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਜਿਹੜੇ ਦਿਲਜੀਤ ਦੋਸਾਂਝ ਦੇ ਫੈਨ ਹੈ, ਤਕੜੇ ਹੋ ਜਾਓ। ਜਿਹੜੇ ਕਹਿੰਦੇ ਆ ਉਹਦੇ ਪੱਖ 'ਚ ਬੋਲੋ, ਉਹਦੇ ਪੱਖ 'ਚ ਬੋਲਾਂਗੇ। ਜੇ ਉਹਦੇ ਅਵਗੁਣ ਜਾਣਦੇ ਆ ਤਾਂ ਬੋਲਦੇ ਆ। ਜਿਹੜੇ ਉਹਦੇ ਨਾਲ ਵੀ ਰਹਿੰਦੇ ਆ, ਉਹਨਾਂ ਤੋਂ ਕਈ ਚੀਜ਼ਾਂ ਸਾਨੂੰ ਪਤਾ ਲੱਗੀਆਂ। ਹੁਣ ਅਸੀਂ ਤੁਹਾਨੂੰ ਇਹ ਦੱਸਾਂਗੇ ਕਿ ਦਿਲਜੀਤ ਦੋਸਾਂਝ ਨੇ ਇੱਕ ਸ਼ੋਅ ਵਿੱਚ ਉਹਦਾ ਨਾਂ ਕਿਉਂ ਲਿਆ ਮੂਸੇ ਵਾਲੇ ਦਾ, ਵੀ ਮੂਸੇ ਵਾਲੇ ਦਾ ਨਾਂ ਇਦਾਂ ਹੀ ਚੱਲਦਾ ਰਹੂਗਾ, ਕਿਉਂ ਬੋਲਿਆ ਉਹਨੇ, ਤੇ ਇਹਦੇ ਸ਼ੋਅ ਫੁੱਲ ਕਿਉਂ ਜਾ ਰਹੇ ਆ। ਇਹਨਾਂ ਸਾਰੀਆਂ ਗੱਲਾਂ ਦਾ ਤਰਕ ਕੱਢ ਕੇ ਤੁਹਾਡੇ ਮੂਹਰੇ ਲੈ ਕੇ ਆਵਾਂਗੇ। ਜਿਹੜੇ ਬੰਦੇ ਕਹਿੰਦੇ ਆ ਕਿ ਦਿਲਜੀਤ ਦੋਸਾਂਝ ਦੀ ਤਾਰੀਫ ਕਰਦੇ ਰਹੋ, ਉਹਦੇ ਮਗਰ ਚੱਲਦੇ ਰਹੋ, ਤੇ ਉਹ ਕਿਉਂ ਚੱਲਦੇ ਰਹੀਏ ਬਈ? ਅਸੀਂ ਕੋਈ ਅਵਗੁਣ ਦੇਖੇ ਹੋਣਗੇ। ਤੁਸੀਂ ਤਾਂ ਭੇਡਾਂ ਵਾਂਗੂ ਉਹਦੀ ਚਾਲ ਮਗਰ ਫ- ਤੁਰੇ ਫਿਰਦੇ ਹੋ। ਜਿਹੜੇ ਚੰਗੇ ਚਾਰ ਬੰਦੇ ਸੱਚ ਸੁਣਨਾ ਚਾਹੁੰਦੇ ਆ ਜਾਂ ਸਮਝਣਾ ਚਾਹੁੰਦੇ ਆ, ਉਹਨਾਂ ਨੂੰ ਤਾਂ ਤੁਸੀਂ ਇਸ ਭੀੜ 'ਚ ਨਾ ਲਾਓ ਨਾ। ਅਸੀਂ ਕੋਈ ਤਪੇ ਹੋਏ ਨਹੀਂ, ਬਸ ਇਹਦੀਆਂ ਗੱਲਾਂ ਜਾਣਦੇ ਆ। ਇਹਦੇ ਨਾਲ ਦੇ ਹੀ ਬੰਦੇ ਜਦੋਂ ਇਹ ਗਾਲ ਗੂਲ ਕਿਸੇ ਨੂੰ ਕੱਢਦੇ ਨੇ ਤੇ ਉਹ ਇਹਨਾਂ ਦੀ ਸੀਕ੍ਰੇਟ ਜਿਹੜਾ ਲੀਕ ਕਰ ਦਿੰਦੇ। ਉਹ ਤੁਹਾਨੂੰ ਦੱਸਾਂਗੇ ਵੀ ਕਿਉਂ ਸ਼ੋਅ ਹਿੱਟ ਹੋ ਰਹੇ ਆ ਤੇ ਕਿੱਦਾਂ ਇਹ ਕੁੜੀ ਦੇ ਕਿਉਂ।